ਸਹਿਣਾ ਕਤਲ ਮਾਮਲੇ 'ਚ 3 ਗ੍ਰਿਫਤਾਰ। ਸਹਿਣਾ ਵਿਖੇ ਸਾਬਕਾ ਸਰਪੰਚ ਦੇ ਬੇਟੇ ਸੁਖਵਿੰਦਰ ਸਿੰਘ ਕਲਕੱਤਾ ਦੇ ਹੋਏ ਕਤਲ ਦੇ ਮਾਮਲੇ 'ਚ ਪੁਲਿਸ ਨੇ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਉਹਦੇ 'ਚ ਨਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਤਿੰਨ ਜਿਹੜੇ ਅਕਿਊਜ਼ ਆ ਉਹ ਅਰੈਸਟ ਕੀਤੇ ਹੈਗੇ, ਜਿਹਦੇ ਇਹਦੇ ਨਾਲ ਦੇ ਹੀ ਜਿਹੜੇ ਬੰਦੇ ਸੀਗੇ, ਇੱਕ ਜਸਵਿੰਦਰ ਸਿੰਘ ਸੀਗਾ, ਇੱਕ ਗੁਰਦੀਪ ਦੀਪੀ ਸੀਗਾ ਤੇ ਐਂਡ ਉਸ ਤੋਂ ਇਲਾਵਾ ਇੱਕ ਜਗਵਿੰਦਰ ਸਿੰਘ। ਇਹ ਤਿੰਨੋਂ ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਜਿਹੜਾ ਗੋਲੀ ਮਾਰਨ ਵਾਲਾ ਉਹ ਬੰਦਾ ਸੀਗਾ, ਉਹ ਹਰਜਿੰਦਰ ਸਿੰਘ ਆ, ਹਰਜਿੰਦਰ ਸਿੰਘ ਐਲੀਅਸ ਜਿੰਦੀ। ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ, ਆਪਸੀ ਕੋਈ ਰੰਜਿਸ਼, ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇਹਨਾਂ ਦੀ ਕੋਈ ਗੱਲਬਾਤ ਚੱਲਦੀ ਸੀਗੀ, ਜਿਹਦੇ ਦੇ ਦੌਰਾਨ ਇਸਨੇ ਇਹ ਐਕਸ਼ਨ ਲਿਆ।
ਪਰ ਜਿਹੜੇ ਲੋਕ ਧਰਨੇ ਤੇ ਬੈਠੇ ਆ ਜੀ, ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ। ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੁੱਢਲੀ ਚ ਪਤਾ ਲੱਗਿਆ? ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ?
ਨਹੀਂ, ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ ਹੈ, ਉਹਨਾਂ ਨੇ ਪ੍ਰਾਈਮਾ ਫੇਸੀ ਪੁੱਛਤਾਛ ਵੀ ਕਰੀ ਹੈ। ਹਾਲ ਫਿਲਹਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ, ਕਿਉਂਕਿ ਇਹ ਜਿਹੜਾ ਮਰਨ ਵਾਲਾ ਸੀਗਾ ਐਕਟਿਵਿਸਟ ਸੀਗਾ, ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜਾ ਅੱਗੇ ਰਹਿੰਦਾ ਸੀਗਾ, ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਇੱਕ ਕਨਸੈਪਟ ਬਣਿਆ ਹੋ। ਲੇਕਿਨ ਜੋ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ, ਉਹਦੇ ਨਾਲ ਪੁੱਛਤਾਛ ਕਰੀ ਹੈ ਐਂਡ ਅਜੇ ਉਹਨਾਂ ਨੂੰ ਪੇਸ਼ ਕਰਾਂਗੇ, ਪੁਲਿਸ ਰਿਮਾਂਡ ਤੇ ਲਵਾਂਗੇ, ਡੂੰਘਾਈ ਨਾਲ ਪੁੱਛਤਾਛ ਕਰਾਂਗੇ। ਜੋ ਵੀ ਚੀਜ਼ ਸਾਹਮਣੇ ਆਊਗੀ, ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ।
ਸਰ, ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਇਹ ਚੀਜ਼ ਹੋਈ ਹੈ? ਜੇ ਗੱਲ ਪੈਸੇ ਦੀ ਆਪਾਂ ਜੇ ਕਹੀਏ।
ਹਾਂ, ਐਗਜ਼ੈਕਟ ਤਾਂ ਨਹੀਂ ਕਹਿ ਸਕਦੇ, ਲੇਕਿਨ 5, 5.5 ਲੱਖ ਦਾ ਸੀਗਾ। ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ, ਉਸ ਦੌਰਾਨ ਇਹਨਾਂ ਦੀ ਉੱਥੇ ਗੱਲਬਾਤ ਹੋਈ ਹੈ। ਐਂਡ ਇਹਦੇ 'ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ, ਜਿਹਦੇ ਸਾਹਮਣੇ ਗੋਲੀ ਮਾਰੀ ਗਈ। ਪੁਲਿਸ ਉਹਦਾ ਨਾਂ ਨਹੀਂ ਲੈ ਸਕਦੀ because of security reason. ਉਹਦੇ ਸਾਹਮਣੇ ਉਹ
ਸਰ।